ਉਹ ਕਿਹੜੀ ਚੀਜ਼ ਹੈਗੀ ਜਿਹੜੀ ਕਿ ਇੱਕ ਮੁੰਡਾ ਆਪਣੀ ਮੰਮੀ ਦੀ ਨਹੀਂ ਦੇਖ ਸਕਦਾ ਬਟ ਆਪਣੀ ਵਾਈਫ ਦੀ ਦੇਖ ਸਕਦਾ?
ਹੈ, ਆਪਣੀ ਮੰਮੀ ਦੀ ਨਹੀਂ ਦੇਖ ਸਕਦਾ, ਆਪਣੀ ਵਾਈਫ ਦੀ ਦੇਖ ਸਕਦਾ ਹੈ?
ਬਟ ਆਪਣੀ ਵਾਈਫ ਦੀ ਦੇਖ ਸਕਦਾ।
ਦੱਸੋ ਜੀ, ਕਰੋ ਕਮੈਂਟ ਤੇ ਦਿਓ ਜਵਾਬ, ਇਹੋ ਜਿਹੀ ਕਿਹੜੀ ਚੀਜ਼ ਹੈ ਮੁੰਡਾ ਆਪਣੀ ਮੰਮੀ ਦੀ ਨਹੀਂ ਦੇਖ ਸਕਦਾ ਪਰ ਆਪਣੀ ਵਾਈਫ ਦੀ ਦੇਖ ਸਕਦਾ ਹੈ?
ਆਪਣੀ ਵਾਈਫ ਦੀ ਦੇਖ ਸਕਦਾ ਹੈ।
ਪਹਿਲਾਂ ਤਾਂ ਮੈਂ ਦੱਸਦਾ ਜੀ, ਲੋਕੇਸ਼ਨ ਬੜੀ ਹੀ ਪਿਆਰੀ ਹੈ, ਬਹੁਤ ਹੀ ਖੂਬਸੂਰਤ ਹੈ। ਦੁਨੀਆ ਦੀ 10 ਸਭ ਤੋਂ ਲੰਬੀ ਟਨਲ, ਅਟਲ ਟਨਲ, 10,000 ਫੁੱਟ ਦੀ ਉਚਾਈ ਤੇ ਖੜ ਕੇ ਅਸੀਂ ਪਾ ਰਹੇ ਹਾਂ ਬੁਝਾਰਤਾਂ।
ਹੂੰ। ਹਾਂਜੀ, ਤੇ ਅੱਜ ਹੋਲੀ ਵੀ ਹੈ, ਸੋ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਹੋਲੀ।
ਸਾਰਿਆਂ ਨੂੰ ਬਈ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਭਾਈ।
ਹਾਂਜੀ
ਠੀਕ ਹੈ ਜੀ, ਤੇ ਹੋਲੇ ਮੇਲੇ ਦੀਆਂ ਵੀ ਲੱਖ ਲੱਖ ਵਧਾਈਆਂ।
ਜੀ।
ਖੈਰ, ਤੋ ਇਹੋ ਜਿਹੀ ਕਿਹੜੀ ਚੀਜ਼ ਹੈ ਜੀ ਮੁੰਡਾ ਆਪਣੀ ਮੰਮੀ ਦੀ ਨਹੀਂ ਦੇਖ ਸਕਦਾ ਪਰ ਆਪਣੀ ਵਾਈਫ ਦੀ ਦੇਖ ਸਕਦਾ ਹੈ?
ਸੋ ਦੋ ਜਵਾਬ। ਵਾਈਫ ਦੀ ਦੇਖ ਸਕਦਾ।
ਵੈਸੇ ਮੈਂ ਇਸ ਬੁਝਾਰਤ ਦਾ ਜਵਾਬ ਪਹਿਲੇ ਦੇ ਚੁੱਕਿਆ, ਸਾਰਿਆਂ ਨੂੰ ਪਤਾ ਹੋਏਗਾ। ਇਹਦਾ ਸਹੀ ਜਵਾਬ ਹੈ ਜੀ ਵਿਆਹ।
ਐਕਸਪਲੇਨ।
ਮੁੰਡਾ ਆਪਣੀ ਮੰਮੀ ਦਾ ਵਿਆਹ ਨਹੀਂ ਦੇਖ ਸਕਦਾ ਪਰ ਆਪਣੀ ਵਾਈਫ ਦਾ ਵਿਆਹ ਜ਼ਰੂਰ ਦੇਖ ਸਕਦਾ ਕਿ ਉਹਦੇ ਨਾਲ ਵਿਆਹ ਹੁੰਦਾ ਹੈ।
ਹਾਂਜੀ,
ਸਹੀ ਜਵਾਬ ਹੈ ਨਾ ਜੀ? ਤੋ ਇਹਦਾ ਸਹੀ ਜਵਾਬ ਹੈ ਵਿਆਹ।
ਸਹੀ ਹੈ ਜੀ।
ਲੇਕਿਨ ਕਈ ਇਹੋ ਜਿਹੀ ਮੰਮੀਆਂ ਵੀ ਅੱਜਕੱਲ੍ਹ ਹੈਗੀਆਂ ਨੇ ਜਿਹੜੀ ਬਾਅਦ ਚ ਦੁਬਾਰਾ ਵਿਆਹ ਕਰਾ ਲੈਂਦੀਆਂ ਨੇ, ਤੇ ਕਈ ਮੁੰਡੇ ਫਿਰ ਆਪਣੀ ਮੰਮੀ ਦਾ ਵਿਆਹ ਵੀ ਦੇਖ ਲੈਂਦੇ ਨੇ। <laughs> ਹੈਗਾ ਬੜਾ ਕੁਝ ਚੱਲ ਰਿਹਾ ਸਮਾਜ 'ਚ। ਜੇ ਤੁਸੀਂ ਇਹੋ ਜਿਹਾ ਕੁਝ ਦੇਖਿਆ ਕਿਤੇ, ਕਮੈਂਟ ਕਰਕੇ ਦੱਸ ਸਕਦੇ ਹੋ ਜੀ।
ਅੱਜ ਕੱਲ੍ਹ ਚੱਲ ਰਿਹਾ।
ਨੇਹਾ ਜੀ, ਅਗਲੀ ਬੁਝਾਰਤ ਆਪ ਜੀ ਦੀ ਯਾ।
ਸੋ ਆਪਣਾ ਨੈਕਸਟ ਕੁਐਸਚਨ ਹੈ, ਮੈਂ ਜਦ ਵੀ ਨਹਾਉਂਦਾ ਹਾਂ ਛੋਟਾ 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 ਹੋ ਜਾਂਦਾ ਹਾਂ।
ਅੱਛਾ, ਤੁਸੀਂ ਜਦੋਂ ਵੀ ਨਹਾਉਂਦੇ ਹੋ, ਮੈਂ ਗੇੜਾ ਲਾ ਕੇ ਇੱਧਰ ਆ ਗਿਆ, ਤੁਹਾਨੂੰ ਪਤਾ ਮੇਰਾ ਤਾਂ ਆਹੀ ਹੈ। ਹਾਂ ਖੈਰ, ਹਾਂਜੀ, ਦੁਬਾਰਾ ਬੋਲੋ, ਜਦੋਂ ਤੁਸੀਂ ਨਹਾਉਂਦੇ ਹੋ?
ਮੈਂ ਜਦੋਂ ਵੀ ਨਹਾਉਂਦਾ ਹਾਂ ਛੋਟਾ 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 ਹੋ ਜਾਂਦਾ ਹਾਂ।
ਹਾਂ, ਜਦੋਂ ਵੀ ਮੈਂ ਨਹਾਉਣਾ ਹਾਂ ਛੋਟਾ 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 ਹੋ ਜਾਂਦਾ। ਉਹ ਇਹੋ ਜਿਹੀ ਕਿਹੜੀ ਚੀਜ਼ ਹੈ ਬਈ ਜਿਹੜੀ ਨਹਾ ਕੇ ਛੋਟੀ ਹੋ ਜਾਂਦੀ ਹੈ?
ਜਦੋਂ ਵੀ ਉਹ ਨਹਾਉਂਦੀ ਆ, ਉਹ ਛੋਟੀ ਛੋਟੀ ਹੋ ਜਾਂਦੀ ਹੈ।
ਜਦੋਂ ਵੀ ਮੈਂ ਨਹਾਉਂਦਾ ਹਾਂ ਛੋਟਾ ਜਿਹਾ ਹੋ ਜਾਂਦਾ ਹਾਂ। ਦੱਸੋ ਕੀ ਹੋ ਸਕਦਾ ਬਈ, ਉਹ ਕੀ ਚੀਜ਼ ਜੋ ਨਹਾਉਣ ਤੋਂ ਬਾਅਦ ਛੋਟੀ ਹੋ ਜਾਂਦੀ ਹੈ?
ਬੱਲੇ ਬੱਲੇ।
ਕਰੋ ਕਮੈਂਟ, ਦਿਓ ਜਵਾਬ ਜਿਨ੍ਹਾਂ ਨੂੰ ਪਤਾ ਭਾਈ, ਮੈਂ ਵੀ ਦਿਮਾਗ ਲਗਾ ਲਾਂ। ਵੈਸੇ ਸਾਰਿਆਂ ਨੂੰ ਪਤਾ ਹੈ ਕਿ ਮੇਰੀ ਜਿਹੜੀ ਗੱਡੀ ਹੈ ਨਾ, ਉਹ ਹਿਰਨ ਤੋਂ ਬਿਨਾਂ ਅੱਗੇ ਨਹੀਂ ਵੱਧਦੀ। ਪ੍ਰਜੋਤ ਸਿੰਘ ਜੀ ਨਾ, ਜਿਨ੍ਹਾਂ ਨੇ ਕੈਮਰਾ ਫੜਿਆ ਹੋਇਆ, ਉਹ ਬਰਫ਼ ਤੇ ਖੜੇ ਹੋਏ ਨੇ ਤੇ ਬਰਫ਼ ਦੇ ਸਹਾਰੇ ਮੈਂ ਚਾਹਾਂ ਪ੍ਰਜੋਤ ਸਿੰਘ ਜੀ ਇੱਧਰ ਦਿਖਾਓ ਮਾੜਾ ਜਿਹਾ ਕਿੰਨੀ ਬਰਫ਼ ਹੈ। ਦੇਖੋ, ਇਹ ਸਾਰੀ ਬਰਫ਼ ਹੈ, ਠੀਕ ਹੈ ਜੀ, ਸਾਰੀ ਇਹ ਬਰਫ਼ ਹੀ ਬਰਫ਼ ਹੈ ਤੇ ਬਰਫ਼ ਦੇ ਕੋਲ ਖੜ ਕੇ ਅਸੀਂ ਪਾ ਰਹੇ ਹਾਂ ਬੁਝਾਰਤਾਂ, ਮਜ਼ਾ ਬੜਾ ਆ ਰਿਹਾ। ਖੈਰ, ਜਦੋਂ ਵੀ ਮੈਂ ਨਹਾਉਂਦਾ ਹਾਂ ਛੋਟਾ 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 ਛੁਟਕੂ ਜਿਹਾ ਹੋ ਜਾਂਦਾ ਹਾਂ। ਨੇਹਾ ਜੀ, ਹਿੰਟ ਦਿਓ, ਕਿਸ ਚੀਜ਼ ਦੇ ਨਾਲ ਜੁੜਿਆ ਹੋਇਆ ਹੈ?
ਹੋ ਜਾਂਦਾ ਹਾਂ। ਹਿੰਟ, ਇਹ ਸਾਰਿਆਂ ਨਾਲ ਰਿਲੇਟਡ ਹੈ।
ਅੱਛਾ, ਮੇਰੇ ਨਾਲ ਵੀ?
ਹਾਂ।
ਜਦੋਂ ਮੈਂ ਨਾ ਸਾਬਣ,
ਕਿਵੇਂ?
ਸਾਬਣ ਜਦੋਂ ਅਸੀਂ ਮਲ ਮਲ ਕੇ ਨਹਾਉਂਦੇ ਹਾਂ ਤੇ ਸਾਬਣ ਜਿਹੜਾ ਛੋਟਾ ਹੋ ਜਾਂਦਾ, ਘਿਸ ਜਾਂਦਾ ਹੈ।
ਹੂੰ।
ਸਾਬਣ ਨਾ ਸ਼ੈਂਪੂ ਵੀ ਹੋ ਸਕਦਾ।
ਸਾਬਣ ਹੈ ਸ਼ੈਂਪੂ ਤਾਂ ਮੁੱਕੀ ਜਾਂਦਾ ਨਾ।
ਸ਼ੈਂਪੂ, ਸਾਬਣ ਹੈ ਸਹੀ ਜਵਾਬ। ਸਾਬਣ ਨੂੰ ਜਦ ਅਸੀਂ ਬਾਡੀ ਤੇ ਲਾਉਂਦੇ ਹਾਂ ਤਾਂ ਉਹ ਛੋਟਾ ਹੋ ਜਾਂਦਾ, ਛੋਟਾ ਛੋਟਾ ਹੋ ਕੇ ਖਤਮ ਹੋ ਜਾਂਦਾ ਇੱਕਦਮ।
ਸਰ, ਨੈਕਸਟ ਕੁਐਸਚਨ ਹੈ ਆਪਣਾ, ਉਹ ਕਿਹੜੀ ਚੀਜ਼ ਆ ਜਿਹੜੀ ਕਿ ਇੱਕ ਵਾਰੀ ਫਟ ਜਾਵੇ ਤਾਂ ਉਸ ਨੂੰ ਦੁਬਾਰਾ ਸਿੱਤਾ ਨਹੀਂ ਜਾਂਦਾ?
ਜੀ। ਹਾਂ ਹਾਂ, ਹੈ ਹੈ, ਫਟ ਜਾਏ ਤਾਂ ਦੁਬਾਰਾ ਸੀਤਾ ਨਹੀਂ ਸਕਦਾ।
ਨੋ।
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਇੱਕ ਵਾਰ ਫਟ ਜੇ ਤਾਂ ਉਹਨੂੰ ਦੁਬਾਰਾ ਸੀਤਾ ਨਹੀਂ ਜਾ ਸਕਦਾ?
ਜੋ ਕਿ ਇੱਕ ਵਾਰ ਫਟ ਜੇ
ਕਰੋ ਕਮੈਂਟ ਤੇ ਦਿਓ ਜਵਾਬ, ਲਿਆ ਦਿਓ ਨੇਰੀਆ ਜਿਨ੍ਹਾਂ ਨੂੰ ਪਤਾ ਹੈ ਕਿਹੜੀ ਚੀਜ਼ ਹੋ ਸਕਦੀ ਹੈ ਬਈ ਜਿਹੜੀ ਫਟਣ ਤੋਂ ਬਾਅਦ ਦੁਬਾਰਾ ਨਹੀਂ ਸਿਲੀ ਜਾ ਸਕਦੀ।
ਨਹੀਂ ਸਿੱਤੀ ਜਾ ਸਕਦੀ।
ਜਿਨ੍ਹਾਂ ਨੇ ਸਾਡੀ ਪੁਰਾਣੀ ਬੁਝਾਰਤਾਂ ਦੀ ਵੀਡੀਓ ਦੇਖੀਆਂ ਨੇ, ਉਹਨਾਂ ਨੂੰ ਪਤਾ ਹੋਇਆ। ਕਈ ਕਹਿਣਗੇ ਐਂ ਕਿਉਂ ਕਰ ਰਹੇ ਬਈ ਸੂਰਜ ਦੀ ਬਹੁਤ ਤਿੱਖੀ ਉਹ ਪੈ ਰਹੀ ਹੈ। <coughs> ਖੈਰ ਕੋਈ ਗੱਲ ਨਹੀਂ। BRO ਵਾਲੇ ਵੀਰ ਜਿਹੜੇ ਨੇ ਉਹ ਲੱਗੇ ਹੋਏ ਨੇ ਟ੍ਰੈਫਿਕ ਜਿਹੜਾ ਹੈ ਕੰਟਰੋਲ ਕਰਨ 'ਚ, ਤੇ ਇਸ ਪਾਸੇ ਸਾਡੇ ਵੀਰ ਜਿਹੜੇ ਪੰਜਾਬ ਤੋਂ ਆਏ ਹੋਏ ਨੇ ਸਾਰੇ, ਠੀਕ ਹੈ ਜੀ।
ਆਪਣੀ ਡਿਊਟੀ ਤੇ।
ਤੇ ਅਸੀਂ ਇਹਨਾਂ ਨਾਲ ਗੱਲਬਾਤ ਵੀ ਕੀਤੀ, ਜਿਵੇਂ ਕੋਈ ਸ਼ਰਾਰਤੀ ਅਨਸਰ ਕਹਿ ਰਹੇ ਸੀ ਕਿ ਨਿਸ਼ਾਨ ਸਾਹਿਬ ਉਤਾਰ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਸਰ, thank you. ਠੀਕ ਹੈ ਜੀ। ਤੇ ਇਹੋ ਜਿਹਾ ਕੁਝ ਵੀ ਨਹੀਂ ਹੈ, ਸਭ ਕੁਝ ਓਕੇ ਹੈ, ਸਭ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਅਫਵਾਹ ਨਾ ਫੈਲਾਇਆ ਕਰੋ, ਉਹ ਸਾਰਾ ਕੁਝ ਦੱਸਣਾ ਹੁੰਦਾ ਨਾ ਜੀ।
ਜਵਾਬ ਦਿਓ।
ਖੈਰ, ਤੇ ਸਵਾਲ ਕੀ ਸੀ?
ਹਾਂ,
ਤੁਸੀਂ ਕਿਹਾ ਸੀਗਾ ਕਿ ਅਟਲ ਟਨਲ ਕਿੰਨੇ ਫੁੱਟ ਤੇ ਉਚਾਈ ਤੇ ਬਣੀ ਹੋਈ ਹੈ।
ਕਰੋ ਯਾਦ,
ਮੇਰਾ ਸਵਾਲ ਹੈ ਅਟਲ ਟਨਲ ਕਿੰਨੇ ਫੁੱਟ ਦੀ ਉਚਾਈ ਤੇ ਬਣੀ ਹੋਈ ਹੈ? ਹਰ ਕਹਿਣਗੇ ਤੁਸੀਂ ਆਪ ਹੀ ਦੱਸਿਆ 10,000 ਫੁੱਟ ਦੀ ਉਚਾਈ ਤੇ ਬਣੀ ਹੈ, ਉਹ ਸਾਹਮਣੇ ਲਿਖਿਆ ਹੋਇਆ ਹੈ।
ਕਿਉਂਕਿ ਲਿਖਿਆ ਹੋਇਆ ਉੱਥੇ।
ਖੈਰ, ਸਵਾਲ ਕੀ ਸੀ?
ਉਹ ਕਿਹੜੀ ਚੀਜ਼ ਆ ਜੋ ਕਿ ਇੱਕ ਵਾਰ ਫਟ ਜਾਵੇ, ਉਸ ਨੂੰ ਦੁਬਾਰਾ ਸਿੱਤਾ ਨਹੀਂ ਜਾਂਦਾ, ਸਿਲਾਈ ਨਹੀਂ ਕੀਤੀ ਜਾਂਦੀ?
ਮੈਂ ਕਈ ਵਾਰ ਕਹਿ ਚੁੱਕਿਆ, ਮੇਰੀ ਪੁਰਾਣੀ ਵੀਡੀਓ ਦੇਖੋ, ਤੁਹਾਨੂੰ ਸਾਰੇ ਜਵਾਬ ਮਿਲ ਜਾਣਗੇ। ਇਹਦਾ ਸਹੀ ਜਵਾਬ ਹੈ ਜੀ ਦੁੱਧ। ਜੇ ਦੁੱਧ ਫਟ ਜੇ ਉਹਨੂੰ ਦੁਬਾਰਾ ਸੀਤਾ ਨਹੀਂ ਜਾ ਸਕਦਾ, ਦੁੱਧ ਫਟ ਜੇ ਤਾਂ ਉਹਦਾ ਪਨੀਰ ਬਣ ਸਕਦਾ
ਕਿਉਂ? ਕਿਹੜਾ ਸੂਈ ਧਾਗੇ ਨਾਲ ਸੀਨੇ ਆਪਾਂ?
ਹੈ।
ਇਹ ਅਜਿਹੀ ਚੀਜ਼ ਆ,
ਇਹ ਸ਼ੇਰ ਦੀ ਸਿੱਖ ਦੀ ਸੀ।
ਮੈਨੂੰ ਤਾਂ ਬਿੱਲੀ ਦੀ ਲੱਗੀ,
ਹਾਂ ਬੋਲੋ, ਦੁੱਧ ਫਟ ਕੇ ਦੁਬਾਰਾ ਸੀ ਲਓਗੇ? ਦੁਬਾਰਾ ਦੁੱਧ ਫਟਣ ਤੋਂ ਬਾਅਦ ਦੁਬਾਰਾ ਦੁੱਧ ਬਣਾ ਲਓਗੇ? ਪਨੀਰ ਬਣੂਗਾ।
ਬਟ ਉਹਦੀ ਅੱਗੇ ਯੂਜ਼ਿੰਗ ਹੁੰਦੀ ਤਾਂ ਹੈਗੀ ਆ।
ਇਹ ਕਮਾਲ ਦੀ ਗੱਲ ਹੈ।
ਜਿਹੜੀ ਚੀਜ਼ ਦੀ ਮੈਂ ਗੱਲ ਕਰੀ, ਉਹਦੀ ਅੱਗੇ ਯੂਜ਼ ਹੀ ਨਹੀਂ ਹੁੰਦੀ।
ਫਿਰ ਇਹਦਾ ਅਗਲਾ ਜਵਾਬ ਹੋ ਸਕਦਾ ਗੁਬਾਰਾ।
ਕਿਵੇਂ?
ਗੁਬਾਰਾ ਜੇ ਫਟ ਜੇ ਉਹਦੇ ਵਿੱਚ ਤੁਸੀਂ ਦੁਬਾਰਾ ਹਵਾ ਨਹੀਂ ਭਰ ਸਕਦੇ, ਚੇਪੀ ਨਹੀਂ ਲੱਗਦੀ ਉੱਤੇ।
ਹਾਂਜੀ,
ਲੇਕਿਨ ਮੈਂ ਦੇਖੇ ਨੇ, ਪਤਾ ਨਹੀਂ ਇਹ ਜਿਹੜੇ ਉਹ ਏਅਰ ਬਲੂਨ ਜਿਹੇ ਜਿਹੜੇ ਉੜਦੇ ਹੁੰਦੇ ਨੇ, ਉਹਦੇ ਜਗ੍ਹਾ ਛੋਟੇ ਛੋਟੇ ਚੇਪੇ ਲੱਗੇ ਹੁੰਦੇ, ਉਹ ਕਿਵੇਂ ਬੁਲਾ ਲੈਂਦੇ ਨੇ ਫਿਰ?
ਉਹ ਤਾਂ ਟਾਂਕੇ ਲਾਏ ਹੁੰਦੇ ਨੇ।
ਤੇ ਲੱਗੇ ਤਾਂ ਹੁੰਦਾ, ਸਿਲਿਆ ਤਾਂ ਜਾਂਦਾ ਨਾ। ਇਹ ਵੀ ਜਵਾਬ ਗਲਤੀ ਲੱਗਦਾ।
ਨਹੀਂ, ਬਟ ਬਲੂਨ ਇਹਦਾ ਸਹੀ ਜਵਾਬ ਆ, ਕਿਉਂਕਿ ਉਹ ਕੱਪੜੇ ਨਾਲ ਬਣਿਆ ਹੁੰਦਾ।
ਲੋ ਜੀ, ਫਿਰ ਇਸ ਬੁਝਾਰਤ ਦਾ ਸਹੀ ਜਵਾਬ ਸੀਗਾ ਜੀ ਗੁਬਾਰਾ।
ਬਲੂਨ।
ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ।
ਨਾ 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 ਨਾ,
ਉਹ ਮੈਂ ਕਹਿੰਦਾ ਮੈਡਮ ਸਮਾਪਤੀ ਕਰ ਦਿਓ, ਲੰਬੀ ਵੀਡੀਓ ਨਾ ਖਿੱਚੋ, ਅੱਗੇ ਵੀ ਚੱਲਦੇ ਹਾਂ, ਬਹੁਤ ਵੀਡੀਓ ਬਣਾਉਣੀਆਂ ਨੇ, ਬਹੁਤ ਬਹੁਤ। ਅਜੇ ਤਾਂ ਸ਼ੁਰੂਆਤ ਹੋਣਾ, ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ।
ਸ਼ੁਰੂ ਹੋਈ ਹੈ।
ਠੀਕ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੁੜੇ ਰਹੋ ਤੇ ਕਮੀ ਪਿੱਛੇ ਲੱਗੇ ਹੋ ਵੀ ਦੱਸ ਦਿਆ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਬਾਏ ਬਾਏ।
Bye bye.